ਨੌਜਵਾਨ ਕਾਵੜੀਏ ਨੇ ਕਮਾਲ ਕਰ ਦਿਖਾਇਆ। ਜੀ ਹਾਂ, ਦੱਸਦੇ ਕਿ ਅੱਜ ਬਠਿੰਡਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਸੀ, ਜਿਸ ਵਿੱਚ ਇੱਕ ਕਾਰ ਨਦੀ ਦੇ ਵਿੱਚ ਡਿੱਗ ਗਈ ਸੀ ਤੇ ਇਸ ਕਾਰ ਦੇ ਵਿੱਚ ਇੱਕ ਪਰਿਵਾਰ ਵੀ ਬੈਠਿਆ ਹੋਇਆ ਸੀ ਜੋ ਨਦੀ ਦੇ ਵਿੱਚ ਡੁੱਬ ਰਿਹਾ ਸੀ। ਤਾਂ ਇਸੇ ਦੌਰਾਨ ਇਸ ਕਾਵੜੀਏ ਦੇ ਵੱਲੋਂ ਦੱਸਦੇ ਕਿ ਛਾਲ ਮਾਰ ਕੇ ਜੋ ਹੈ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਇਸ ਪਰਿਵਾਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇੱਥੇ ਸ਼ੀਸ਼ਾ ਤੋੜ ਕੇ ਗੱਡੀ ਦਾ ਇਸ ਕਾਵੜੀਏ ਨੇ ਦੱਸੇ ਕਿ ਇੱਕ ਬੱਚੀ ਨੂੰ ਬਚਾ ਕੇ ਜੋ ਹੈ ਅ, ਬਾਹਰ ਵੀ ਕੱਢ ਲਿਆ। ਤਾਂ ਇਸ ਅ, ਕਾਵੜੀਏ ਦੇ ਵੱਲੋਂ ਦੱਸੇ ਕਿ ਇਹ ਜੋ ਹੈ ਅ, ਹਿੰਮਤ ਦਿਖਾਈ ਗਈ ਤਾਂ ਉਸਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਹੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਤੇ ਉੱਥੇ ਜੋ ਹੈ ਇਸ ਕਾਵੜੀਏ ਦੇ ਵੱਲੋਂ ਫਿਰ ਬੱਚੀ ਨੂੰ ਬਚਾ ਕੇ ਜੋ ਹੈ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਵੱਡਾ ਹਾਦਸਾ ਜੋ ਹੈ ਅੱਜ ਬਠਿੰਡਾ ਦੀ ਸਰਹਿੰਦ ਨਹਿਰ ਦੇ ਵਿੱਚ ਵਾਪਰਿਆ ਸੀਗਾ, ਜਦੋਂ ਇੱਕ ਗੱਡੀ ਜੋ ਹੈ ਜੋ ਕਿ ਪਰਿਵਾਰ ਦੇ ਨਾਲ ਭਰੀ ਹੋਈ ਸੀ ਉਹ ਅ, ਸਰਹਿੰਦ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਇਸ ਗੱਡੀ ਦੇ ਵਿੱਚ ਦੱਸੇ ਕਿ ਕੁੱਲ ਗਿਆਰਾਂ ਲੋਕ ਸਵਾਰ ਸੀਗੇ, ਪੰਜ ਬੱਚੇ ਤੇ ਛੇ ਵੱਡੇ ਜੋ ਹੈ ਇਸ ਕਾਰ ਦੇ ਵਿੱਚ ਬੈਠੇ ਹੋਏ ਸੀਗੇ ਤੇ ਇਹ ਨਦੀ ਦੇ ਵਿੱਚ ਜੋ ਹੈ ਤੈਰਦੀ ਹੋਈ ਕਾਰ ਜਾ ਰਹੀ ਸੀ। ਤਾਂ ਇਸ ਦੌਰਾਨ ਇਸ ਕਾਵੜੀਏ ਦੇ ਵੱਲੋਂ ਜੋ ਹੈ ਇਸ ਗੱਡੀ ਨੂੰ ਵੇਖਿਆ ਗਿਆ ਕਿ ਇੱਥੇ ਇਹ ਪਰਿਵਾਰ ਡੁੱਬਦਾ ਹੋਇਆ ਨਜ਼ਰ ਆ ਰਿਹਾ, ਤੇ ਜਿਸ ਤੋਂ ਬਾਅਦ ਦੱਸੇ ਕਿ ਕਾਵੜੀਏ ਨੇ ਜੋ ਹੈ ਅ, ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਜੋ ਹੈ ਹਿੰਮਤ ਵਿਖਾਈ, ਹੌਸਲਾ ਵਿਖਾਇਆ ਤਾਂ ਸਿੱਧਾ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਤੇ ਉਸ ਤੋਂ ਬਾਅਦ ਉਸਨੇ ਜੋ ਹੈ ਇੱਥੇ ਪਰਿਵਾਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਅ, ਗੱਡੀ ਦਾ ਸ਼ੀਸ਼ਾ ਤੋੜ ਕੇ ਉਸਨੇ ਇੱਕ ਬੱਚੀ ਨੂੰ ਬਚਾ ਵੀ ਲਿਆ। ਤਾਂ ਇਸ ਤੋਂ ਪਹਿਲਾਂ ਵੀ ਦੱਸੇ ਕਿ ਅ, ਇੱਕ ਪੁਲਿਸ ਮੁਲਾਜ਼ਮ ਦੀ ਵੀ ਜੋ ਹੈ ਤਸਵੀਰ ਕਾਫੀ ਵਾਇਰਲ ਹੋ ਰਹੀ ਸੀ, ਜਿਸ ਦੇ ਵੱਲੋਂ ਪਰਿਵਾਰ ਨੂੰ ਬਚਾਇਆ ਗਿਆ। ਤਾਂ ਇਸੇ ਤਰੀਕੇ ਦੇ ਨਾਲ ਜਿੱਥੇ ਪੁਲਿਸ ਮੁਲਾਜ਼ਮ ਦੀ ਅ, ਜਿਹੜਾ ਹੈ ਇਹ ਵੱਡੀ ਆਪਾਂ ਕਹਿ ਲਈਏ ਕਿ ਅ, ਹਿੰਮਤ ਦੇਖਣ ਨੂੰ ਮਿਲੀ, ਉਸ ਪੁਲਿਸ ਮੁਲਾਜ਼ਮ ਦੇ ਵੱਲੋਂ ਅ, ਬਚਾਇਆ ਗਿਆ ਪਰਿਵਾਰ ਨੂੰ। ਤਾਂ ਉੱਥੇ ਹੀ ਇਸ ਕਾਵੜੀਏ ਦਾ ਵੀ ਦੱਸੀਏ ਕਿ ਅ, ਜਿਹੜਾ ਹੈ ਭੂਮਿਕਾ ਸਾਹਮਣੇ ਆਈ ਹੈ, ਇਸ ਕਾਵੜੀਏ ਦੇ ਵੱਲੋਂ ਵੀ ਅ, ਬੱਚੀ ਨੂੰ ਬਚਾਇਆ ਗਿਆ। ਤਾਂ ਜਿਸ ਤੋਂ ਬਾਅਦ ਇਸਨੇ ਹੋਰਨਾਂ ਲੋਕਾਂ ਨੂੰ ਉੱਥੇ ਅ, ਇਕੱਠਾ ਕੀਤਾ, ਆਵਾਜ਼ ਲਗਾਈ ਤੇ ਜਿਸ ਤੋਂ ਬਾਅਦ ਦੱਸੇ ਕਿ ਰੱਸੀਆਂ ਦੀ ਮਦਦ ਦੇ ਨਾਲ ਫਿਰ ਜੋ ਹੈ ਕਾਰ ਦੇ ਵਿੱਚੋਂ ਇਹਨਾਂ ਲੋਕਾਂ ਨੂੰ ਬਾਹਰ ਕੱਢਿਆ ਗਿਆ, ਪਰਿਵਾਰ ਨੂੰ ਬਾਹਰ ਕੱਢਿਆ ਗਿਆ। ਸੋ ਇਹ ਅ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਉਸੇ ਸਮੇਂ ਦੀਆਂ ਇਹ ਤਸਵੀਰਾਂ ਨੇ ਜਦੋਂ ਅ, ਗੱਡੀ ਜੋ ਹੈ ਨਹਿਰ ਦੇ ਵਿੱਚ ਡੁੱਬ ਰਹੀ ਸੀ ਤਾਂ ਉਸੇ ਵੇਲੇ ਇਸ ਕਾਂਵੜੀਏ ਦੇ ਵੱਲੋਂ ਜੋ ਹੈ ਛਾਲ ਮਾਰ ਕੇ ਅ, ਬੱਚਿਆਂ ਨੂੰ ਜੋ ਹੈ ਇੱਥੇ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰਿਵਾਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇੱਥੇ ਇੱਕ ਬੱਚੀ ਨੂੰ ਬਚਾ ਵੀ ਲਿਆ ਜਾਂਦਾ ਹੈ, ਸੁਰੱਖਿਅਤ ਉਸ ਬੱਚੀ ਨੂੰ ਜੋ ਹੈ ਕਾਵੜੀਆ ਇਹ ਬਾਹਰ ਲੈ ਕੇ ਨਿਕਲਦਾ ਹੈ। ਤਾਂ ਕ੍ਰਿਸ਼ਨਾ ਵਜੋਂ ਦੱਸੇ ਕਿ ਇਸ ਕਾਂਵੜੀਏ ਦੀ ਪਹਿਚਾਣ ਹੋਈ ਹੈ ਅ, ਤੇ ਅ, ਇਸ ਦੇ ਵੱਲੋਂ ਹੋਰ ਕੀ ਕੁਝ ਬਿਆਨ ਦਿੱਤਾ ਗਿਆ ਹੈ, ਕਿਸ ਤਰੀਕੇ ਇਸਨੇ ਅ, ਇਹ ਡੁੱਬਦੀ ਹੋਈ ਕਾਰ ਵੇਖੀ ਤੇ ਉਸਨੇ ਅ, ਫਿਰ ਬੱਚੀ ਨੂੰ ਬਚਾਇਆ, ਤਾਂ ਕੀ ਕੁਝ ਬਿਆਨ ਦਿੱਤਾ ਗਿਆ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
वो जा रहे थे यहाँ से मंदिर से, तो देखे वो गाड़ी नहर पे जा रहा था, डूब रहे थे। तो फिर वो लड़का था साथ में जो कावड़ लेके आए थे, फिर उसने छलांग लगाया, फिर गाड़ी में से रस्सी दिए, फिर सारे रोक ही नहीं रहे थे तो सबको इकट्ठा करके फिर सारे रोके तो फिर वो दूसरे बंदे ने सारे मिलके निकाले, फिर लड़के ने निकाला।
हम्म। ठीक है। ठीक ठीक है।
फिर उसके बाद उसके बाद हम सब ने हेल्प किया, तब वो सारे निकाले बच्चे।
सारे बाहर आ गए थे?
हाँ, सारे बच्चे के एक एक के तो पैर कटा हुआ था, तो फिर परना लेके उसको बांधे।
अच्छा। ठीक है।
फिर मेरी गुड़िया को पूरा सूट पूरा खून से गिल्ला हो गया।
ਠੀਕ ਹੈ।
उसके बाद बस सारे आ गए।
ਕੀ ਨਾਮ ਹੈ ਵੀਰੇ ਤੁਹਾਡਾ?
ਮੇਰਾ ਹੀ ਕ੍ਰਿਸ਼ਨਾ ਨਾਮ ਹੈ।
ਕੀ ਹੋਇਆ ਵੀ ਸਾਰੀ ਘਟਨਾ ਬਾਰੇ ਦੱਸਿਓ।
ਵੀਰੇ, ਅੱਜ ਮੈਂ ਆਪਣੇ ਫੈਮਿਲੀ ਨੂੰ ਛੱਡਣ ਵਾਸਤੇ ਜਾ ਰਹੀ ਸੀ, ਸਾਰੇ ਜਵਾਕ ਜੱਲੇ ਕਿੰਨੇ ਬਾ ਅਸੀਂ ਮੈਂ ਆਪਣੇ ਪੰਚਮੁਖੀ ਮੰਦਿਰ ਦੇ ਵਿੱਚੋਂ ਜਲ ਚੜਾ ਕੇ ਤੇ ਉਧਰ ਨਿਹਾਲ ਵਾਲੇ ਰੋਡ ਤੋਂ ਹੀ ਜਾ ਰਿਹਾ ਸੀ ਜੀ ਮੈਂ।
ਕਿੱਥ- ਕਿੱਥੋਂ ਕਿੱਥੇ ਜਾ ਰਹੇ ਸੀਗੇ? ਠੀਕ ਹੈ। ਹੂੰ ਹੂੰ
ਤੇ ਮੈਂ ਜਾਂਦੇ ਸਮੇਂ ਦੇਖਿਆ ਜੀ, ਅੱਗੇ ਉਹ ਗੱਡੀ ਤੈਰਦੀ ਹੋਈ ਆ ਰਹੀ ਸੀ।
ਠੀਕ ਹੈ।
ਉਹਦੇ ਵਿੱਚ ਅੱਧੇ ਤੋਂ ਵੱਧ ਜ਼ਿਆਦਾ ਪਾਣੀ ਭਰ ਗਿਆ ਸੀ ਗੱਡੀ ਦੇ ਵਿੱਚ ਹੀ, ਤੇ ਉਹਦੇ ਵਿੱਚ ਕੁਝ ਜਵਾਕ ਵੀ ਸੀਗੇ, ਲੇਡੀਜ਼ ਵੀ ਸੀ, ਦੋ ਜੈਂਟਸ ਵੀ ਸੀਗੇ।
ਹੂੰ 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 ਹੂੰ
ਤੇ ਜੀ ਹੁਣ ਮੈਂ ਇਕੱਲਾ ਤਾਂ ਮੈਂ ਕੀ ਕਰ ਸਕਦਾ ਸੀ ਜੀ। ਫਿਰ ਵੀ ਮੈਂ ਜਿੰਨਾ ਮੈਂ ਕੋਸ਼ਿਸ਼ ਹੋਇਆ, ਮੈਂ ਅੰਦਰ ਵਿੱਚ ਛਾਲ ਮਾਰਿਆ ਜੀ, ਮੈਂ ਗੱਡੀ ਦਾ ਸ਼ੀਸ਼ਾ ਸ਼ੂਸ਼ਾ ਤੋੜਿਆ, ਇੱਕ ਬੱਚੇ ਦੀ ਜਾਨ ਬਚਾ ਸਕਿਆ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ ਜੀ। ਤੇ ਬਾਕੀ ਉਸ ਤੋਂ ਬਾਅਦ ਸਰ ਮੇਰੇ ਗੱਡੀ 'ਚ ਜਿੰਨੇ ਵੀ ਲੇਡੀਜ਼ ਜਿੰਨੇ ਵੀ ਸੀਗੇ, ਉਹਨਾਂ ਨੇ ਸਾਰਿਆਂ ਨੇ ਗੱਡੀ ਗੁੱਡੀ ਰੁਕਵਾ ਕੇ ਆਸੇ ਪਾਸੇ ਵਾਲਿਆਂ ਨਾਲ ਮਾੜੀ ਹੈਲਪ ਲੈ ਕੇ, ਤੇ ਪੁਲਿਸ ਵਾਲੇ ਵੀ ਆਏ ਸੀ, ਉਹਨਾਂ ਨੇ ਵੀ ਬਹੁਤ ਮਦਦ ਕੀਤੀ, ਫਿਰ ਜਾ ਕੇ ਸਾਰੇ ਜਣੇ ਬਾਹਰ।
ਠੀਕ ਹਾਂ। ਓਕੇ। ਠੀਕ ਹੈ। ਠੀਕ ਹੈ।